ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਬੰਬੇ ਕਾਟਨ ਦੇ ਸੂਟ ਨੇਗੇ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ, ਆਰਡਰ ਕਰਨਾ ਚਾਹੁੰਦੇ ਹੋ, ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਤੇ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਿਲਾਈ ਕਰਾ ਸਕਦੇ ਹੋ। ਜੇ ਤੁਸੀਂ ਆਪਣੇ ਕੋਲੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਨਹੀਂ ਤੁਸੀਂ ਵਿਦਆਊਟ ਸਟਿਚਿੰਗ ਵੀ ਇਹਨਾਂ ਨੂੰ ਆਰਡਰ ਕਰ ਸਕਦੇ ਹੋਗੇ। ਤੇ ਫਸਟ ਜਿਹੜਾ ਮੈਂ ਪਾਇਆ ਸੂਟ ਹੈ, ਇਹ ਵਿਦਆਊਟ ਲਾਈਨਿੰਗ ਸੂਟ ਹੈਗਾ, ਪਿਓਰ ਕਾਟਨ ਦਾ ਸੂਟ ਹੈ, ਬਹੁਤ ਕੰਫਰਟੇਬਲ ਸਟੱਫ ਹੈਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖੋ, ਮੈਂ ਨੈਕ ਬਣਾਇਆ ਹੈਗਾ ਤੇ ਡੋਰੀ ਪਾ ਕੇ ਇਸ ਤਰ੍ਹਾਂ ਦੇਖੋ, ਇਹਨੂੰ ਤੁਸੀਂ ਦੁਪੱਟੇ ਨਾਲ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਇਹਨੂੰ ਵੀਅਰ ਕਰ ਸਕਦੇ ਹੋ, ਕਿਉਂਕਿ ਇਹਦੇ ਨਾਲ ਬਹੁਤ ਮਤਲਬ ਲੂਜ਼ ਜਿਹਾ ਸਲਵਾਰ ਦੀ ਤਰ੍ਹਾਂ ਪਜਾਮਾ ਰੱਖਿਆ ਹੈਗਾ। ਇਸ ਤਰ੍ਹਾਂ ਬਹੁਤ ਮਤਲਬ ਵੱਡੀ ਮੂਹਰੀ ਰੱਖ ਕੇ ਨਾ ਇਹਦੀ ਮਤਲਬ ਸਲਵਾਰ ਦੀ ਤਰ੍ਹਾਂ ਪਜਾਮਾ ਹੈਗਾ। ਤੇ ਇਦਾਂ ਇਹਦੇ ਬਸ ਆਪਾਂ ਲੈਸ ਲਗਾਈ ਹੈਗੀ ਤੇ ਥੋੜਾ ਜਿਹਾ ਆਪਾਂ ਇਹ ਲੂਜ਼ ਸਟਾਈਲ ਦੇ ਵਿੱਚ ਸਿਉਂਤਾ। ਬਾਹਾਂ ਨੇਗੀਆਂ ਇਹਦੀ ਆਪਾਂ ਪੂਰੀਆਂ ਰੱਖੀਆਂ ਨੇਗੀਆਂ ਇਸ ਤਰ੍ਹਾਂ, ਪੌਣੀ ਬਾਜੂ ਵੀ ਨਹੀਂ ਰੱਖੀ ਹੈਗੀ ਤੇ ਆਪਾਂ ਫੁੱਲ ਬਾਜੂ ਰੱਖੀ ਹੈਗੀ ਇਸ ਤਰ੍ਹਾਂ। ਇਦਾਂ ਦੇਖੋ, ਆਪਾਂ ਇਹਨੂੰ ਲੈਸ ਲਗਾਈ ਹੈਗੀ, ਇਹਦਾ ਆਪਾਂ ਨੈਕ ਹੈਗਾ ਜਿਹੜਾ ਇਦਾਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈਗਾ ਤੇ ਬਿਲਕੁਲ ਲੂਜ਼ ਸਟਾਈਲ ਦੇ ਵਿੱਚ ਆਪਾਂ ਸੂਟ ਹੈ ਜਿਹੜਾ ਇਹ ਰੈਡੀ ਕੀਤਾ ਹੈਗਾ। ਇਹਨੂੰ ਤੁਸੀਂ ਆਰਡਰ ਕਰ ਸਕਦੇ ਹੋ। ਸੇਮ ਪ੍ਰਿੰਟ ਫਿਲਹਾਲ ਆਪਣੇ ਕੋਲੇ ਦੋ ਜਾਂ ਤਿੰਨ ਸੂਟ ਅਵੇਲੇਬਲ ਹੈਗੇ ਨੇਗੇ। ਪ੍ਰਾਈਸ ਇਹਦਾ ਹੈਗਾ ਸੀ ਜੀ 1000। ਤੇ ਦੇਖੋ, ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, 1000 ਪ੍ਰਾਈਸ ਸੀਗਾ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂਗੇ ਬੰਬੇ ਕਾਟਨ ਵੱਲ। ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਪ੍ਰਾਈਸ ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਰਹੂਗਾ ਜੀ 1750, ਪਲੱਸ ਸ਼ਿਪਿੰਗ ਹੈ। ਤੇ ਵਿਦਆਊਟ ਮਤਲਬ ਸ਼ਿਪਿੰਗ ਹੈ ਜਿਹੜੀ ਵਿੱਚ ਇਨਕਲੂਡ ਹੈਗੀ, ਤੇ ਇਹ ਨਹੀਂ ਹੈਗਾ ਵੀ ਹਨਾ ਕੋਈ ਤੁਹਾਡੇ ਤੋਂ ਐਕਸਟਰਾ ਚਾਰਜੇਸ ਲਏ ਜਾਣਗੇ ਸ਼ਿਪਿੰਗ ਦੇ। ਲਓ ਜੀ, 1750 ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ। ਕਾਟਨ ਬਹੁਤ ਜ਼ਿਆਦਾ ਸੋਹਣੀ ਹੈ, ਇਸ ਤੋਂ ਵੀ ਮਤਲਬ ਸੋਹਣੀ ਕਾਟਨ ਹੈ ਜਿਹੜਾ ਮੈਂ ਪਾਇਆ ਹੋਇਆ। ਬਹੁਤ ਲਾਈਟ weight stuff ਹੈਗਾ, ਤੁਸੀਂ ਦੇਖ ਸਕਦੇ ਹੋਗੇ। ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾਇਓ। ਕਾਫੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇਗੇ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਪ੍ਰਿੰਟਿੰਗ ਹੈ ਜਿਹੜੀ ਆਪਾਂ ਫਲਾਵਰ ਨਾਲੋਂ ਕੁਝ ਹਟ ਕੇ ਲੈ ਕੇ ਆਏ ਹਾਂ, ਬੰਬੇ ਕਾਟਨ ਹੈਗੀ। ਲਓ ਜੀ, ਇਸ ਤਰ੍ਹਾਂ ਪਹਿਲਾ ਪ੍ਰਿੰਟ ਰਹੂਗਾ। ਇਹਨੂੰ ਤੁਸੀਂ ਐਦਾਂ ਜਿੱਦਾਂ ਮੈਂ ਵੀਅਰ ਕੀਤਾ ਹੋਇਆ ਹੈਗਾ, ਸਟਿਚਿੰਗ ਇਹਨਾਂ ਦੀ ਇਸ ਤਰ੍ਹਾਂ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋਣਗੇ। ਫਰਸਟ ਕਲਰ ਕੰਬੀਨੇਸ਼ਨ ਇਹ ਵਾਲਾ ਸੀਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਸੈਕਿੰਡ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏ ਐਂਡ ਬਹੁਤ ਮਤਲਬ ਸੋਹਣੀ ਕਾਟਨ ਪਈ ਹੈਗੀ। ਦੇਖੋ, ਸੈਕਿੰਡ ਪ੍ਰਿੰਟ ਇਹ ਵਾਲਾ ਹੈਗਾ।
ਦੇਖੋ, ਇਹਦੇ ਤੁਸੀਂ ਸਲਵਾਰ ਸੂਟ ਵੀ ਮਤਲਬ ਬਣਾ ਸਕਦੇ ਹੋ, ਜਿੱਦਾਂ ਨਹੀਂ ਮੈਂ ਕੁਝ ਹਟ ਕੇ ਜੇ ਡਿਜ਼ਾਈਨ ਕੀਤਾ ਹੈਗਾ, ਤੁਸੀਂ ਇਦਾਂ ਵੀ ਸੂਟ ਨੇਗੇ ਜਿਹੜੇ ਬਣਾ ਸਕਦੇ ਹੋ। ਲਓ ਜੀ, ਸੈਕਿੰਡ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਤੇ ਬੁਕਿੰਗ ਨਹੀਂ ਹੈਗੀ ਜੀ, ਪੇਮੈਂਟ ਕਰਿਓ ਤੇ ਨਾਲ ਦੀ ਨਾਲ ਆਪਣੇ ਸੂਟ ਨੇਗੇ ਜਿਹੜੇ ਤੁਸੀਂ ਲੈ ਸਕਦੇ ਹੋਗੇ, ਕਿਉਂਕਿ ਸਟਾਕ ਹੈ ਬਹੁਤ ਲਿਮਟਿਡ ਜਿਹਾ ਹੈਗਾ, ਜ਼ਿਆਦਾ ਨਹੀਂ ਹੈਗਾ ਸਟਾਕ, ਐ ਨਹੀਂ ਪਤਾ ਵੀ ਦੁਬਾਰਾ ਨਾ ਮਿਲੇ। ਲਓ ਜੀ, ਸੈਕਿੰਡ ਪ੍ਰਿੰਟ ਤੁਸੀਂ ਚੈੱਕ ਕਰੋ, 1750 ਪ੍ਰਾਈਸ ਹੈਗਾ। ਫਿਰ ਦੇਖੋ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਵਧੀਆ ਘਰ ਦੀ ਕਾਟਨ ਹੈਗੀ ਤੇ ਬਹੁਤ ਜ਼ਿਆਦਾ ਸੋਹਣੇ ਮਤਲਬ ਪ੍ਰਿੰਟ ਹੈਗੇ, ਸਾਰੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ। ਦੇਖੋ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿੱਦਾਂ ਕਿ ਕੋਈ ਭੈਣ ਫਰੋਕ ਵਗੈਰਾ ਲਾਈਕ ਕਰਦੇ ਨੇਗੇ ਤਾਂ ਤੁਸੀਂ ਇਹਦੀ ਬਣਵਾ ਸਕਦੇ ਹੋਗੇ। ਵੈਸੇ ਤਾਂ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ, ਕੋਟ ਸੈੱਟ ਵੀ ਬਹੁਤ ਜ਼ਿਆਦਾ ਸੋਹਣੇ ਬਣਨਗੇ। ਲਓ ਜੀ, ਕੋਟ ਸੈੱਟ ਬਣਾਉਣੇ ਹੋਣਗੇ ਤਾਂ ਤੁਸੀਂ ਕੋਟ ਸੈੱਟ ਬਣਾ ਸਕਦੇ ਹੋਗੇ। ਤੇ ਨੈਕਸਟ ਦੇਖੋ ਪ੍ਰਿੰਟ ਤੁਸੀਂ, ਪਿੰਕ ਦੇ ਵਿੱਚ ਹੈਗਾ, ਇਸ ਤਰ੍ਹਾਂ ਪ੍ਰਿੰਟ ਰਹੂਗਾ ਇਹ ਵਾਲਾ ਵੀ। ਲਓ ਜੀ, ਠੀਕ ਹੈ ਜੀ, ਇੱਦਾਂ ਪ੍ਰਿੰਟ ਰਹੂਗਾ। ਫਿਰ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਹੈ ਇਹ ਵਾਲਾ ਬਲੂ ਦੇ ਵਿੱਚ। ਤੇ ਤੁਸੀਂ ਜੇ ਮਤਲਬ ਵਿਦਆਊਟ ਸਟਿਚਿੰਗ ਮੰਗਵਾਓਗੇ ਤਾਂ ਠੀਕ ਹੈ ਹਨਾ, ਸੋਹਣੇ ਸੋਹਣੇ ਤੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਹੋਣਗੇ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਾਓਗੇ ਤਾਂ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਆਪਾਂ ਰੈਡੀ ਕਰਕੇ ਦੇਵਾਂਗੇ। ਨਹੀਂ ਤੁਸੀਂ ਜੇ ਵਿਦਆਊਟ ਸਟਿਚਿੰਗ ਮੰਗਵਾਉਣੇ ਤਾਂ ਤੁਸੀਂ ਆਪਣੇ ਅਕੋਰਡਿੰਗ ਆਪਣਾ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਫਿਰ ਨੈਕਸਟ ਆਪਾਂ ਲੈ ਚੱਲਦੇ ਹਾਂ ਜੀ, ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ, ਵਿਦਆਊਟ ਲਾਈਨਿੰਗ ਇਹ ਵੀ ਸਟਿਚ ਹੋਊਗੀ। ਇਹਦਾ ਪ੍ਰਾਈਸ ਵੀ ਰਹੇਗਾ ਜੀ 1750। ਲਓ ਜੀ, ਹਜੇ ਆਪਾਂ ਓਪਨ ਵੀ ਨਹੀਂ ਕੀਤਾ ਹੈਗਾ, ਸਾਰਾ ਨਿਊ ਸਟਾਕ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਪ੍ਰਿੰਟ, ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ। ਬ੍ਰਾਂਡ ਹੈਗਾ ਇਹਦਾ ਟੀਸਟਾ। ਲਓ ਜੀ, 1750 ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਹੈ। ਫਰਸਟ ਕਲਰ ਤੁਸੀਂ ਪ੍ਰਿੰਟ ਚੈੱਕ ਕਰੋ ਤੇ ਫਿਰ ਸੈਕਿੰਡ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਰਹੂਗਾ ਪਿੰਕ ਕਲਰ ਦਾ। ਪ੍ਰਿੰਟਿੰਗ ਡਿਜ਼ਾਈਨ ਦੇਖੋ ਤੁਸੀਂ ਨੇੜੇ ਤੋਂ, ਬਿਲਕੁਲ ਹਨਾ, ਬਿਲਕੁਲ ਕਲੀਅਰ ਪਤਾ ਲੱਗ ਰਿਹਾ ਵੀ ਹਾਂ ਕਿੱਦਾਂ ਪ੍ਰਿੰਟ ਬਣਿਆ ਹੋਇਆ, ਕਿਵੇਂ ਦਾ ਕਲਰ ਹੈਗਾ, ਸਾਰਾ ਮਤਲਬ ਸਹੀ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ। ਨੈਕਸਟ ਤੁਸੀਂ ਦੇਖ ਸਕਦੇ ਹੋਗੇ ਯੈਲੋ ਨਾਲ ਦੇਖੋ ਪ੍ਰਿੰਟ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਹਨਾ ਆਪਣੇ ਇੰਡੀਆ ਦੇ ਵਿੱਚ, ਤਾਂ ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ ਇਹ ਪ੍ਰਿੰਟ ਵੀ ਮਤਲਬ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਮੈਚਿੰਗ, ਤੁਸੀਂ ਮੈਚਿੰਗ ਲਓ, ਆਲ ਓਵਰ ਲਓ, ਮਤਲਬ ਸੇਮ ਪ੍ਰਾਈਸ ਹੀ ਮਿਲਣਗੇ, ਕਿਉਂਕਿ ਸਾਨੂੰ ਮੈਚਿੰਗ ਤੇ ਆਲ ਓਵਰ ਦਾ ਸੇਮ ਪ੍ਰਾਈਸ ਹੀ ਪਿੱਛੋਂ ਜਿੱਥੋਂ ਅਸੀਂ ਸਟਾਕ ਲਿਆ ਹੈਗਾ ਪਿੱਛੋਂ ਸੇਮ ਪ੍ਰਾਈਸ 'ਚ ਮਿਲਿਆ ਹੋਇਆ ਹੈਗਾ। ਜੇ ਮੈਚਿੰਗ ਸਾਨੂੰ ਮਤਲਬ ਘੱਟ ਕਾਸਟ ਤੇ ਮਿਲਦਾ ਤਾਂ ਤੁਹਾਨੂੰ ਘੱਟ ਮਿਲ ਜਾਣਾ ਸੀਗਾ, ਬਟ ਸਾਨੂੰ ਇਹ ਸੇਮ ਮੈਚਿੰਗ ਤੇ ਆਲ ਓਵਰ ਦਾ ਇਸ ਵਾਰ ਇਹਨਾਂ ਨੇ ਟੀਸਟਾ ਦੇ ਵਿੱਚ ਸੇਮ ਪ੍ਰਾਈਸ ਹੀ ਰੱਖੇ ਹੋਏ ਨੇਗੇ, ਤਾਂ ਹੀ ਸੇਲਿੰਗ ਦੇ ਵਿੱਚ ਸੇਮ ਪ੍ਰਾਈਸ ਹੀ ਨੇਗੇ। ਲਓ ਜੀ, ਇਹਦਾ ਮਤਲਬ ਮੈਚਿੰਗ ਸੂਟ ਹੈਗਾ, ਪ੍ਰਾਈਸ ਸੇਮ ਰਹੂਗਾ 1750। ਨੈਕਸਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਗਾ ਇਹ ਵੀ ਪ੍ਰਿੰਟ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਦੇਖੋ, ਇਹ ਵਾਲਾ ਰਹੂਗਾ ਮੈਚਿੰਗ ਸੂਟ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਦੇਖੋ, ਇਸ ਤਰ੍ਹਾਂ ਦੀ ਬਾਟਮ ਰਹੂਗੀ ਇਦਾਂ, ਇਹ ਵਾਲੀ ਸ਼ਰਟ ਹੈ, ਠੀਕ ਹੈ ਜੀ। ਤੇ ਨੈਕਸਟ ਵੀ ਰਹੂਗਾ ਮੈਚਿੰਗ ਸੂਟ ਰਹੂਗਾ, ਇਸ ਤਰ੍ਹਾਂ ਇਹ ਬਾਟਮ ਹੈ, ਇਹ ਵਾਲੀ ਸ਼ਰਟ ਰਹੂਗੀ। ਫਿਰ ਇਸ ਤੋਂ ਬਾਅਦ ਆ ਜਾਊਗਾ ਬਲੈਕ। ਇਸ ਤੋਂ ਬਾਅਦ ਆ ਜਾਊਗਾ ਇਹ ਬਲੈਕ ਕਾਟਨ ਦਾ ਪ੍ਰਿੰਟ। ਦੇਖੋ ਤੁਸੀਂ, ਬਲੈਕ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਜਿਹੜੀਆਂ ਬਾਟਮ ਨੇਗੀਆਂ ਨਾਲ ਟੀਸਟਾ ਦੀਆਂ ਹੀ ਬਾਟਮ ਨੇਗੀਆਂ ਇਸ ਤਰ੍ਹਾਂ। ਲਓ ਜੀ, ਇਹ ਵਾਲੀ ਸ਼ਰਟ ਹੈ, ਦੇਖੋ ਇਹ ਬਾਟਮ ਹੈ। ਤੇ ਫਿਰ ਆ ਗਿਆ ਜੀ ਲਾਸਟ ਪ੍ਰਿੰਟ, ਤੁਸੀਂ ਚੈੱਕ ਕਰ ਸਕਦੇ ਹੋਗੇ ਮਜੈਂਟਾ ਸ਼ੇਡ ਦੇ ਵਿੱਚ। ਲਓ ਜੀ, ਇੱਦਾਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾ। ਕੋਈ ਵੀ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਰਹੇ ਹੋਗੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਤੇ ਜਿੱਦਾਂ ਮੇਰੇ ਵੀਅਰ ਕੀਤਾ ਹੋਇਆ ਹੈਗਾ ਸੂਟ, ਤੁਸੀਂ ਇੱਦਾਂ ਦਾ ਵੀ ਰੈਡੀ ਕਰਾ ਸਕਦੇ ਹੋ ਇਹਨਾਂ ਸੂਟਾਂ ਦੇ ਵਿੱਚੋਂ, ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਹੈਗੀ। ਬਾਕੀ ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੇ, ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ। ਉਹ ਤੇ ਜਿੱਦਾਂ ਕਿ ਮੇਰੇ ਸੂਟ ਪਾਏ ਹੁੰਦੇ ਨੇ, ਸਾਰੀਆਂ ਸੂਟਸ ਦੀਆਂ ਰੀਲਸ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਇਹ ਰੈਡੀ ਕੀਤਾ ਹੋਇਆ ਪ੍ਰੋਪਰ ਸੂਟ, ਸਾਰੀ ਲੁੱਕ ਹੈਗੀ ਜਿਹੜੀ ਤੁਹਾਨੂੰ ਇੰਸਟਾਗ੍ਰਾਮ ਤੇ ਮਿਲੂਗੀ, ਉਹ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ ਰੀਲ ਨੂੰ। ਤੇ ਵੱਧ ਤੋਂ ਵੱਧ ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਵੀ ਤੁਹਾਨੂੰ ਸੂਟ ਸਾਡੇ ਕਿੱਦਾਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।